ਹਾਏ ਹਾਏ, ਮੈਂ ਤੇ ਬੈੱਡ ਸ਼ੀਟ ਅਜੇ ਹੁਣ ਵਿਛਾ ਕੇ ਗਈ ਹਾਂ, ਤੂੰ ਕੱਲ ਵੀ ਖਲਾਰਾ ਪਾਤਾ ਸੀ ਤੇ ਮੈਂ ਤੈਨੂੰ ਕੁਝ ਨਹੀਂ ਕਿਹਾ। ਅੱਜ ਤੇਰੀ ਮਾਂ ਨੂੰ ਬੁਲਾ ਕੇ ਲਿਆਂਦੀ ਆ। ਲਵ ਜਿਹੜਾ ਨਾ ਤੈਨੂੰ ਭੂਵੇ ਚਾੜ੍ਹਦਾ, ਲਫਾਫੇ ਲਿਆਂਦਾ ਭਰ ਭਰ ਕੇ, ਤਾਂ ਕਿ ਕੰਮ ਆਉਣੀ ਆ, ਉਹਨੂੰ ਸੱਦਣੀ ਆ ਤੇ ਉਹਨੂੰ ਆਹਨੀ ਆ ਚੁੱਕ ਖਲਾਰਾ। ਇਹ ਪਤਾ ਨਹੀਂ ਕਿੱਥੇ ਗਈ ਆ, ਨਾ ਇੱਥੇ ਆ ਨਾ ਉਹ ਅੰਦਰ ਆ। ਵੇਹਨੀ ਆ ਕਿਤੇ ਬਾਹਰ ਗਈ ਹੋਣੀ ਆ। ਨੀ ਕਿੱਧਰ ਟਹਿਲਦੀ ਫਿਰਦੀ ਆ? ਇੱਧਰ ਆ, ਤੈਨੂੰ ਮੈਂ ਦੱਸਾਂ।
ਹਾਏ ਹਾਏ, ਹੋਇਆ ਕੀ ਆ?
ਅੰਦਰ ਆ।
ਬਾਂਹ ਛੱਡ ਮੇਰੀ। ਜਿਹੜੀ ਗੱਲ ਹੋਈ ਮੇਰੇ ਨਾਲ ਇੱਥੇ ਖਲੋ ਕੇ ਕਰ ਹਾਂ।
ਤੇਰੇ ਮੁੰਡੇ ਨੇ ਵੇਖ ਕਿੱਦਾਂ ਖਲਾਰਾ ਪਾਇਆ। ਮੈਂ ਤੇਰੀ ਨੌਕਰਾਣੀ ਲੱਗੀ ਆ? ਤੇਰੇ ਪੇਕਿਆਂ ਨੇ ਆਹ ਅਕਲ ਦਿੱਤੀ ਆ?
ਨਾ ਮੇਰੇ ਪੇਕਿਆਂ ਦੇ ਕਿੱਧਰ ਜਾਂਦੀ ਆ, ਉਹ ਤੈਨੂੰ ਕੀ ਆਂਦੇ ਨੇ? ਤੇ ਨਾਲੇ ਤੇਰੇ ਨੇ ਤੈਨੂੰ ਕਿੰਨੀ ਕੁ ਅਕਲ ਦਿੱਤੀ ਆ?
ਨੀ ਤੂੰ ਕਿੱਦਾਂ ਮੇਰੇ ਪੇਕਿਆਂ ਦੀ ਗੱਲ ਕਰਨ ਡਈ ਆ? ਤੈਨੂੰ ਮੈਂ ਕੁਝ ਕਿਹਾ ਵਾ?
ਤੇ ਕਹਿਣ ਤੇ ਡਈ ਆ, ਹੋਰ ਕਿੱਦਾਂ ਕਹਿਣਾ ਵਾ? ਪਹਿਲਾਂ ਤੂੰ ਮੇਰੇ ਪੇਕਿਆਂ ਵੱਲ ਗਈ ਆ, ਹੁਣ ਆਪਣੇ ਵਾਰੀ ਤੈਨੂੰ ਬੜੀ ਛੇਤੀ ਗੁੱਸਾ ਲੱਗਾ ਵਾ। ਜਿੱਦਾਂ ਤੈਨੂੰ ਗੁੱਸਾ ਲੱਗਦਾ ਵਾ ਨਾ, ਤੇ ਮੈਨੂੰ ਵੀ ਲੱਗਦਾ ਵਾ। ਜਿਹੜੀ ਗੱਲ ਕਰਨੀ ਤੂੰ ਮੇਰੇ ਨਾਲ ਕਰ, ਉਹਨਾਂ ਤੇ ਨਹੀਂ ਜਾਣਾ ਹੈਗਾ।
ਉਹਨਾਂ ਨੂੰ ਮੈਂ ਕਹਿਣਾ ਵਾ, ਉੱਥੇ ਨਾਨਕੇ ਰਹਿ ਕੇ ਆਇਆ, ਉਹਨਾਂ ਹੀ ਵਿਗਾੜਿਆ ਇਹਨੂੰ।
ਉਹਨਾਂ ਨੇ ਕਾਹਦਾ ਵਿਗਾੜਿਆ ਵਾ? ਫਿਰ ਕੀ ਹੋ ਗਿਆ, ਮਾਸਾ ਨੇ ਖਲਾਰਾ ਹੀ ਪਾਤਾ ਵਾ ਨਾ। ਕੋਈ ਗੱਲ ਨਹੀਂ, ਮੈਂ ਚਾਦਰ ਧੋ ਦਾਂਗੀ, ਐਡੀ ਔਖੀ ਹੋਣ ਦੀ ਲੋੜ ਨਹੀਂ ਹੈਗੀ ਤੈਨੂੰ।
ਤੂੰ ਬੜੀਆਂ ਚਾਦਰਾਂ ਧੋਨੀ ਆ। ਕੱਲ ਉਹਨੇ ਸਾਰੀ ਚਾਦਰ ਨਾ ਸਾਰੀ ਸਕੱਚਾਂ ਨਾਲ ਰੰਗ ਛੱਡੀ ਤੇ ਮੈਂ ਬੜੇ ਔਖੇ ਲਾਹੇ ਸੀ।
ਤੇ ਫਿਰ ਕੀ ਹੋ ਗਿਆ ਲਾਹੇ ਸੀ ਤੇ? ਤੂੰ ਮੈਨੂੰ ਕਹਿ ਦਿੰਦੀ, ਨਾ ਧੋਂਦੀ, ਐਡੀ ਔਖੀ ਜੋ ਹੋਣ ਡਈ ਆ।
ਉਹਨੂੰ ਨਾ ਗੁਲਾਮ ਪਾ ਕੇ ਰੱਖ ਲੈ, ਨਹੀਂ ਬਾਅਦ ਚ ਮੇਰੇ ਕੋਲ ਬੁਰਾ ਕੋਈ ਨਹੀਂ ਹੋ, ਮੈਂ ਤੈਨੂੰ ਦੱਸਤਾ ਈ ਓ।
ਗੁਰਲੀਨ, ਮੇਰੀ ਗੱਲ ਸੁਣ, ਹੁੱਜਾਂ ਜਿਹੀਆਂ ਕਾਹਦੇ ਲਈ ਮਾਰਦੀ ਆ? ਜਿਹੜੀ ਗੱਲ ਕਰਨੀ ਮੂੰਹ ਨਾਲ ਕਰ ਹਾਂ, ਨਹੀਂ ਤੇ ਮੈਨੂੰ ਵੀ ਮਾਰਨੀਆਂ ਆਉਂਦੀਆਂ ਨੇ।
ਦੱਸ ਨੀ ਕੀ ਕਰ ਲੇਂਗੀ, ਹੱਥ ਲਾ ਕੇ ਤੇ ਵਿਖਾ ਤੂੰ।
ਤੇਰਾ ਤੇ ਦਿਮਾਗ ਖਰਾਬ ਹੋਇਆ ਵਾ, ਮੇਰਾ ਦਿਮਾਗ ਥੋੜੀ ਖਰਾਬ ਤੇਰੇ ਵਾਂਗੂ।
ਗੁਰਲੀਨ, ਕੀ ਤੁਸੀਂ ਰੌਲਾ ਪਾਇਆ ਵਾ? ਮੈਂ ਬਾਹਰ ਫੋਨ ਸੁਣਨ ਡਿਆ, ਗੇਟ ਤੱਕ ਆਵਾਜ਼ ਜਾਣ ਡਈ ਹੈ ਤੁਹਾਡੀ ਦੋਵਾਂ ਦੀ। ਭਾਬੀ ਜੀ, ਕੋਈ ਤੁਸੀਂ ਵੀ ਥੋੜੀ ਸ਼ਰਮ ਕਰੋ, ਕਿੱਦਾਂ ਰੌਲਾ ਤੁਹਾਡਾ
ਸ਼ਰਮ? ਸ਼ਰਮ ਕਾਹਦੀ ਕਰਨੀ ਆ? ਤੁਹਾਡੇ ਸਹੁਰਿਆਂ ਨੂੰ ਡਈ ਆ ਗੱਲਾਂ ਕਰਨ, ਨੌਲਣ ਡਈ ਉਹਨਾਂ ਨੂੰ।
ਭਾਬੀ ਜੀ, ਏਦਾਂ ਠੀਕ ਲੱਗੀਦਾ ਵਾ? ਮੰਨ ਲਓ ਤੁਸੀਂ ਦੋਵੇਂ ਆਪਸ ਚ ਲੜਨ ਹੀ ਡਈਆਂ ਜੇ, ਤੇ ਆਪਣੇ ਪਿਛਲੇ ਨੂੰ ਕੱਲੀ ਵਿੱਚ ਇੱਕ ਦੂਜੇ ਦੇ ਤੋਹਮਤਾਂ ਲਾਉਂਦੇ, ਚੰਗੇ ਲੱਗੀਦਾ ਇਹਨਾਂ ਗੱਲਾਂ 'ਚ?
ਸਟਾਰਟਿੰਗ ਇਹਨੇ ਕੀਤੀ, ਪਹਿਲਾਂ ਇਹਨੂੰ ਸਮਝਾ।
ਤੂੰ ਬੜੀ ਸੱਚੀ ਬਣਨੀ ਆ।
ਗੁਰਲੀਨ, ਤੂੰ ਵੀ ਥੋੜਾ ਜਿਹਾ ਆਪਣੀ ਜ਼ਬਾਨ ਨੂੰ ਲਗਾਮ ਦੇ। ਚੰਗੇ ਲੱਗੀਦਾ ਵਾ? ਬਾਹਰ ਖਲਾਰਾ ਤੁਹਾਡਾ, ਆਵਾਜ਼ ਵੇ ਕਿੱਥੋਂ ਤੱਕ ਜਾਣ ਡਈ, ਲੋਕੀ ਆਉਂਦੇ ਜਾਂਦੇ ਵੀ ਜਿਹੜੇ ਸੜਕ ਤੇ ਵੇਖਣ ਡੇ ਵੀ ਪਤਾ ਨਹੀਂ ਇੱਥੇ ਕੀ ਬਣ ਡਿਆ ਵਾ, ਰੌਲਾ ਕਾਹਦਾ ਪੈਣ ਡਿਆ।
ਇਹਦੇ ਕੋਲ ਲੈ ਕੇ ਖਾਣ ਡਈ ਆ ਮੇਰੇ ਪੇਕੇ, ਜਿਹੜੀ ਇਹ ਗੱਲਾਂ ਕਰਨ ਡਈ ਆ।
ਤੇ ਗੱਲ ਹੋਈ ਕੀ ਆ? ਕਾਹਤੋਂ ਤੁਸੀਂ ਭਾਬੀ ਜੀ ਨਾਲ ਰੌਲਾ ਪਾਇਆ ਵਾ? ਹੁਣ ਕੀ ਹੋਇਆ?
ਇਹਨੂੰ ਪੁੱਛ ਕੀ ਹੋਇਆ ਵਾ। ਮਾਸਾ ਕੁ ਤੈਨੂੰ ਅਕਲ ਵੀ ਦੇ ਛੱਡਿਆ ਕਰ ਬੋਲਣ ਦਾ, ਤੈਨੂੰ ਪਤਾ ਨਹੀਂ ਮੈਂ ਕਿੱਦਾਂ ਕਿਸੇ ਨਾਲ ਬੋਲਣਾ ਵਾ।
ਭਾਬੀ ਜੀ, ਤੁਸੀਂ ਵੀ ਥੋੜਾ ਤਰੀਕੇ ਨਾਲ ਬੋਲੋ ਨਾ, ਏਦਾਂ ਚੰਗੀ ਲੱਗੀਦਾ ਜਿੱਦਾਂ ਤੁਸੀਂ ਗੱਲਾਂ ਕਰਨ ਡੇ ਜੇ?
ਵੇਖ ਲੋ, ਤੁਹਾਡੇ ਸਾਹਮਣੇ ਮੈਨੂੰ ਏਦਾਂ ਗੱਲਾਂ ਕਰਨ ਡਈ ਆ, ਇਹਨੂੰ ਜਿੱਦਾਂ ਬੜੀ ਅਕਲ ਆ। ਕੌਡੀ ਦੀ ਤੈਨੂੰ ਅਕਲ ਨਹੀਂ ਆ, ਗੱਲਾਂ ਕਰਦੀ ਫਿਰਦੀ ਆ। ਤੇਰਾ ਤੇ ਸਾਡਾ ਕੀ ਮੁਕਾਬਲਾ ਵਾ?
ਕਿਉਂ, ਕੀ ਨਹੀਂ ਹੈਗਾ ਸਾਡੇ ਕੋਲ? ਅਸੀਂ ਵੀ ਸਭ ਕਾਹੇ ਵਾਲੇ ਆ, ਤੈਨੂੰ ਕਾਹਦਾ ਮਾਣ ਆ?
ਮਾਣ ਹੋਣਾ ਨਹੀਂ ਆ, ਸਭ ਕੁਝ ਸਾਡੇ ਪੱਲੇ ਆ। ਤੇਰੇ ਵਾਂਗੂ ਥੋੜਾ ਤਰਲਿਆਂ ਨਾਲ ਸੂਟ ਸੀਨੇ ਆ ਤੇ ਮਗਰ ਮਗਰ ਲੋਕਾਂ ਘਰ ਤੁਰੇ ਫਿਰਨੇ ਸਵਾਈਆਂ ਲੈਣ ਨੂੰ।
ਕਿੰਨਾਂ ਦੇ ਘਰ ਗਈਆਂ, ਦੱਸ ਤੇ ਸਹੀ ਮੈਨੂੰ। ਜਿਹੜੇ ਸੂਟ ਸਵਾਉਂਦੇ ਨਾ, ਆਪ ਇੱਥੇ ਦੇ ਕੇ ਜਾਂਦੇ ਆ, ਮੈਂ ਤੇ ਕਦੀ ਕਿਸੇ ਘਰ ਗਈ ਵੀ ਨਹੀਂ ਆ।
ਨਹੀਂ, ਮੈਂ ਵੇਖਿਆ, ਤੂੰ ਘੱਟ ਗੱਲਾਂ ਮੈਨੂੰ ਕਰ, ਕਦੀ ਉਹਨੂੰ ਤਰਲੇ ਮਾਰਨੀ, ਕਦੀ ਉਹਦੇ ਤਰਲੇ ਮਾਰਨੀ ਆ। ਮੈਨੂੰ ਸਵਾਈ ਫੜ ਕੇ ਲਿਆ ਦਿਓ।
ਕਿਸੇ ਦੇ ਨਹੀਂ ਮੈਂ ਤਰਲੇ ਮਾਰੇ ਹੈਗੇ। ਜਿਹੜੇ ਸੂਟ ਦੇ ਕੇ ਜਾਂਦੇ ਨਾ, ਉਹਨਾਂ ਨੂੰ ਤੇਰੇ ਨਾਲੋਂ ਵੱਧ ਫਿਕਰ ਹੈ ਵੀ ਅਸੀਂ ਸਵਾਈ ਵੀ ਦੇਣੀ ਆ।
ਨਹੀਂ, ਉਦੋਂ ਜਿਹੜੀ ਕਵਲ ਆਈ ਸੀ, ਉਹਨੂੰ ਨਹੀਂ ਤੂੰ ਕਹਿਣ ਡਈ?
ਕਹਿਣ ਦੀ ਹੁਣ ਤੇ ਤੈਨੂੰ ਕੀ ਲੱਗੇ?
ਭਾਬੀ ਜੀ, ਬਸ ਕਰੋ ਹੁਣ ਤੁਸੀਂ, ਬਥੇਰਾ ਰੌਲਾ ਪਾ ਲਿਆ ਵਾ, ਤੁਸੀਂ ਵੀ ਇੱਕੋ ਗੱਲ ਦੇ ਮਗਰ ਪਏ ਜੀ।
ਭਾਬੀ ਨੂੰ ਕਹੀ ਜਾਈ, ਇਹਨੂੰ ਨਾ ਕੁਝ ਕਹੀ, ਇਹਨੂੰ ਵੀ ਚੁੱਪ ਕਰਾ ਲਾ।
ਭਾਬੀ ਜੀ, ਤੁਹਾਡੇ ਵਾਲੀ ਵੀ ਹੱਦ ਹੋ ਗਈ ਆ। ਮੰਨਿਆ ਜੇ ਉਹ ਇੱਕ ਗੱਲ ਕਰਦੀ, ਤੁਸੀਂ ਅੱਗੋਂ ਚਾਰ ਸੁਣਾਉਂਦੇ ਜੀ ਉਹਨਾਂ ਨੂੰ। ਤੁਸੀਂ ਵੀ ਥੋੜਾ ਜਿਹਾ ਆਪਣੀ ਜ਼ਬਾਨ ਤੇ ਕੰਟਰੋਲ ਰੱਖਿਆ ਕਰੋ।
ਲਵ, ਬੋਲਣ ਕਿੱਥੋਂ ਦਿਆਂ ਵਾ ਤੂੰ?
ਉਹ ਮੇਰੀ ਗੱਲ ਸੁਣ, ਕੀ ਗੱਲ ਆ? ਦੋਵੇਂ ਜੀ ਉਹਦੇ ਦੁਆਲੇ ਹੋਏ ਹੋ।
ਉਹ ਗੱਲ ਸੁਣ, ਤੈਨੂੰ ਨਾ ਕਿਸੇ ਗੱਲ ਦਾ ਪਤਾ ਤੇ ਤੂੰ ਚੁੱਪ ਭੱਜਾ ਆ ਬਾਹਰੋਂ, ਪਹਿਲਾਂ ਸੁਣ ਤੇ ਲੈ ਆ ਕੀ ਆ। ਚੁੱਪ ਤੇ ਕਰਾ ਲਿਆ ਕਰ ਇਹਨਾਂ ਨੂੰ, ਕਿੰਨਾ ਰੌਲਾ ਬਾਹਰ ਗਲੀ 'ਚ ਜਾਣ ਡਿਆ ਵਾ। ਆਪ ਤੂੰ ਹਵੇਲੀ ਡੰਗਰਾਂ ਵੱਲ ਵੜਿਆ ਵਾ।
ਉਹ ਆਵਾਜ਼ ਤੇ ਤੁਹਾਡੀ ਆਉਣ ਡਈ ਦੋਵਾਂ ਜੀਆਂ ਦੀ।
ਆ ਤੈਨੂੰ ਤੇ ਮੇਰੀ ਸੁਣਨੀ ਆਵਾਜ਼ ਆ ਇਹਦੀ।
ਇਹਦੀ ਨੀ ਆਵਾਜ਼ ਸੁਣਦੀ ਤੁਹਾਨੂੰ, ਸਾਡੀ ਆਵਾਜ਼ ਸੁਣਦੀ ਆ। ਇਹ ਮੇਰੇ ਪੇਕਿਆਂ ਨੂੰ ਨੌਲਣ ਡਈ ਸੀ। ਇਹਨੂੰ ਕੀ ਆਂਦੀ ਸੀ?
ਸੁਣ ਲੈ ਇਹਦੀ ਗੱਲ, ਸੁਣ ਲੈ ਹੁਣ।
ਤੇ ਪਿੰਦਰ, ਪਹਿਲਾਂ ਇਹਨੇ ਗੱਲ ਸ਼ੁਰੂਆਤ ਕੀਤੀ ਆ।
ਜਿੱਦਾਂ ਦੀ ਖੂਹ ਚ ਆਵਾਜ਼ ਦਓਗੇ ਉਦਾਂ ਦੀ ਆਉਣੀ ਏ।
ਵੇਖਿਆ, ਇਹਨੇ ਥੋੜਾ ਮੰਨਣਾ, ਮੈਂ ਵੇਖਿਆ ਨਾ, ਇਹ ਆ ਗਿਆ, ਇਹਨਾਂ ਦੀ ਸਪੋਰਟ ਇਹਦੀ ਕਰਨੀ ਹੈ।
ਉਹ ਯਾਰ, ਤੂੰ ਸਮਝਾ ਨਹੀਂ ਸਕਦਾ?
ਤੇ ਮੈਂ ਸਮਝਾਉਣ ਤੇ ਡਿਆ ਵਾ, ਹੁਣ ਇਹ ਸੁਣ ਕੇ ਕੋਲ ਤਾਦੀ ਆ, ਵੱਡੇ ਨੇ, ਸੁਣਦੇ ਨਹੀਂ ਗੱਲ।
ਸਮਝਾਉਣ ਸਵਾਹ ਦਿਆ ਵਾ, ਤੂੰ ਮੈਨੂੰ ਕਹੀ ਜਾਂਦਾ ਵੀ ਤੁਸੀਂ ਚੁੱਪ ਕਰ ਜਾਓ, ਇਹਨੂੰ ਤੇ ਕੁਝ ਕਹਿੰਦਾ ਨਹੀਂ ਆ।
ਤੇ ਤੂੰ ਇਹ ਕੋਈ ਛੱਤੀ ਛੱਤੀ ਤੇ ਗੱਲਾਂ ਨੂੰ ਸੁਣਾਉਂਦੇ ਜੋ ਅੱਕੇ ਕੀ ਕਰੇ ਫਿਰ, ਬੋਲੇ ਨਾ ਕੋ।
ਉਹ ਕੀ ਗੱਲ ਸੁਣਾਤੀ ਉਹਨੇ? ਤੁਹਾਡੀ ਲੜਾਈ ਫੇਰ ਉਹੀ ਹੈ। ਪਹਿਲਾਂ ਇਹ ਵੱਖ ਹੋਣਾ ਵੱਖ ਹੋਣਾ, ਤਾਂ ਵੀ ਤੁਹਾਡੀ ਲੜਾਈ ਮੁੱਕੀ।
ਇਹ ਲੜਾਈ ਤਾਂ ਹੀ ਮੁੱਕਣੀ ਆ ਜਦੋਂ ਇਹ ਘਰ ਚੋਂ ਇੱਕ ਕੋਈ ਜਾਊਗਾ, ਹੁਣ ਤੱਕ ਨਹੀਂ ਮੁੱਕਣੀ ਲੜਾਈ। ਇਹ ਤੁਹਾਡਾ ਜੱਬ ਇਹੋ ਹੀ ਰਹਿਣਾ ਹੈਗਾ ਵਾ।
ਅਸੀਂ ਤੇ ਨਹੀਂ ਇਹ ਘਰ ਚੋਂ ਜਾਣਾ ਹੈਗਾ, ਤੁਸੀਂ ਜਿੱਥੇ ਜਾਣਾ ਚੱਲ ਜਾਓ, ਨਾ ਸਾਡੀ ਇੰਨੀ ਪਹੁੰਚ ਆ ਜਾਣ ਜੋਗੀ।
ਵੇਖਿਆ, ਇਰਾਦਾ ਤੁਹਾਡਾ ਪਹਿਲਾਂ ਹੀ ਪਤਾ ਵਾ, ਤੁਸੀਂ ਤੁਹਾਨੂੰ ਅੱਗੇ ਕੱਢੂ ਜੇ ਵੀ ਇੱਥੋਂ ਕਿਹੜਾ ਨਿਕਲਿਆ।
ਮੈਂ ਵੀ ਨੀ ਕਿਤੇ ਜਾਂਦੀ ਉਹ ਕਰ।
ਓਏ ਆਪਣੇ ਮੂੰਹ ਨਾਲ ਏਦਾਂ ਕਰੀ ਜਾ, ਕੱਢੂਗਾ ਤੈਨੂੰ ਇੱਥੇ।
ਅਸੀਂ ਤੇ ਨਹੀਂ ਤੁਹਾਨੂੰ ਕੱਢਦੇ ਹੈਗੇ, ਤੁਸੀਂ ਜਾਣ ਬੁੱਝ ਕੇ ਪੁੱਠੇ ਪਾਸੇ ਜਾਂਦੇ ਹੋ।
ਤੂੰ ਇਹਦਾ ਦੂਜਿਆਂ ਨੂੰ ਕੱਢ ਕੇ ਨਾ ਜੋ।
ਹੱਦ ਹੋ ਗਈ ਹੁਣ, ਅੱਧ ਕਰਤਾ, ਸਾਰੀਆਂ ਤੁਹਾਡੀਆਂ ਮਨਮਰਜ਼ੀਆਂ ਹੋ ਗਈਆਂ, ਫਿਰ ਵੀ ਤੁਸੀਂ ਉਲਟਾ ਫੇਰ ਸਾਨੂੰ ਦੱਬਦੇ ਜੇ।
ਵੇਖ ਵੇਖ, ਹੁਣ ਸਾਨੂੰ ਡਿਆ ਬੁਰਿਆਂ ਬਣਾਉਣ। ਇਹ ਸਾਰਾ ਕੰਮ ਤੁਹਾਡਾ ਏ, ਵੱਖ ਹੋ ਗਏ ਆ ਅਸੀਂ ਇੱਥੇ।
ਪਿੰਦਰ, ਤੂੰ ਨਾ ਪਿੱਛੇ ਬਹੁਤਾ ਆਪਣੀ ਨਾਲ ਦੀ ਦੇ ਲੱਗਿਆ ਨਾ ਕਰ ਹੈਗਾ, ਤੂੰ ਉਹਦੀ ਗੱਲ ਮੰਨਦਾ ਵਾ।
ਉਹ ਮੈਂ ਨਹੀਂ ਲੱਗਾ, ਤੂੰ ਲੱਗਾ ਏ।
ਮੈਂ ਲੱਗਾ?
ਹੋਰ।
ਮੈਂ ਤਾਂ ਆਵਾਜ਼ ਸੁਣ ਕੇ ਆਇਆ ਵਾਂ ਬਾਹਰ, ਫਿਰ ਡਈਆਂ ਰਹਿੰਦੇ ਆਪੋ ਚ, ਨਾਲੇ ਆਣ ਕੇ ਪਿੰਡ ਵੀ ਆਣ ਕੇ ਵੇਖੇਗਾ ਤੇ ਚੰਗੀ ਸੋਭਾ ਹੋਊਗੀ।
ਆ ਤੂੰ ਹਟਾਉਣ ਡਿਆ ਹੈ ਹਨਾ?
ਤੇ ਕੀ ਕਰਾਂ ਹੁਣ, ਇਹਨੂੰ ਵੀ ਸਮਝਾਊਂਗਾ ਫੇਰ ਹੀ ਆ ਨਾ।
ਭਾਜੀ, ਜੇ ਇਹ ਨਹੀਂ ਹਟਾਉਂਦੇ ਤੇ ਤੁਸੀਂ ਹਟਾਉਣ ਵਾਲੀਆਂ ਗੱਲਾਂ ਕਰਦੇ ਆ। ਤੁਸੀਂ ਤਾਂ ਆਣ ਕੇ ਸਿੱਧਾ ਡੇ ਲੜਨ।
ਉਹ ਜਿਹੜੀ ਗੱਲ ਹੈਗੀ ਮੂੰਹ ਨਾਲ ਵੀ ਕੀਤੀ ਜਾ ਸਕਦੀ ਕਿ ਲੜਨਾ ਹੀ ਹੁੰਦਾ ਜ਼ਰੂਰੀ?
ਮੂੰਹ ਨਾਲ ਹੀ ਗੱਲਾਂ ਕਰਦੇ, ਅਸੀਂ ਇਹਨੂੰ ਕੀ ਕਹਿਤਾ ਵਾ?
ਹੋਈ ਕੀ ਇਹ ਗੱਲ, ਮੈਨੂੰ ਦੱਸ ਤੂੰ।
ਕੋਈ ਗੱਲ ਨਹੀਂ, ਨਿੱਕੀ ਜਿਹੀ ਗੱਲ ਆ। ਉਹ ਅਗਮ ਨੇ ਵੇਖੋ ਬੈੱਡ ਤੇ ਬਿਸਕੁਟ ਤੇ ਭੁਜੀਆ ਖਿਲਾਰਿਆ, ਉਹ ਤੋਂ ਡਈ ਜੇ ਮੇਰੇ ਨਾਲ ਲੜਨ।
ਉਹ ਕਿੱਡੀ ਕੁ ਆਖਰ ਆ ਗਈ ਹੈ, ਦੱਸੋ ਭਲਾ।
ਮੈਂ 2-3 ਦਿਨ ਹੋ ਗਏ ਉਹਦੇ ਮੂੰਹ ਵੱਲ ਵੇਖਣ ਨੂੰ, ਬੱਚੇ ਨੂੰ ਹਟਾ ਨਹੀਂ ਸਕਦੀ?
ਲਾ
ਤੇਰੀ ਗਲਤੀ ਕਰ ਲਾ, ਤੈਨੂੰ ਗਲਤੀ ਕਹਿਣਾ ਵਾ।
ਪਿੰਦਰ ਚਲ ਮੰਨਿਆ ਉਹ ਤੇ ਨਿਆਣਾ ਵਾਗਾ, ਨਿਆਣਾ ਭਾਬੀ ਨੂੰ ਸਮਝਾ ਸਕਦੀ ਹੈ ਕਿ ਨਹੀਂ ਉਹਨੂੰ?
ਮੇਰੀ ਸੁਣ ਲੈ ਗੱਲ, ਪਰ ਉਹਨੂੰ ਤੂੰ ਗਾਂਹ ਨੂੰ ਕੋਈ ਚੀਜ਼ ਨਹੀਂ ਲਿਆ ਕੇ ਦੇਣੀ। ਤੂੰ ਲਿਆ ਦੇਣਾ ਤੇ ਉੱਥੇ ਬਹਿ ਕੇ ਖਾਂਦਾ ਰਹਿੰਦਾ, ਮੁੜ ਕੇ ਸਾਡੇ ਦੁਆਲੇ ਹੋ ਜਾਂਦੇ ਤੁਸੀਂ।
ਜਾ ਤੂੰ ਫੜ।
ਇਹ 'ਚ ਕਿੱਡੀ ਕੁ ਵੱਡੀ ਗੱਲ ਆ?
ਉਹ ਜਾ ਤੂੰ ਫੜ ਉਹਨੂੰ।
ਬੇਸੁਰ ਭੁਜੀਆ ਖਿਲਾਰ ਛੱਡਿਆ ਉਹਨੇ।
ਉਹ ਭਾਬੀ ਜੀ, ਗੱਲ ਕੋਈ ਵੱਡੀ ਨਹੀਂ ਆ। ਬੱਚਾ ਵਾ, ਮੰਨ ਲਓ ਨੇ ਖਿਲਾਰਤਾ, ਇਹਨੇ ਜੇ ਕਹਿ ਤੁਸੀਂ ਤੇ ਸਿਰ ਦੇ ਵਾਲਾਂ ਨੂੰ ਤੇ ਪੈਣ ਡੇ ਜੇ। ਇਹ ਤਾਂ ਮੈਂ ਨਾ ਆਉਂਦਾ ਤੇ ਹੱਥੀ ਪੈਣ ਡੇ ਉਹਨਾਂ ਦੇ।
ਪਤਾ ਮੈਨੂੰ ਕੌਣ ਹੱਥੀ ਪੈਂਦਾ ਵਾ।
ਹੁੱਬ ਹੁੱਬ ਕੇ ਤੇ ਇਹ ਮੈਨੂੰ ਪੈਣ ਡਈ ਸੀ।
ਉਹ ਜਾ ਨਵਦੀਪ, ਤੂੰ ਉਹਨੂੰ ਫੜ।
ਲਿਆ ਲਿਆ ਕੇ ਦਿਆ ਕਰੋ ਉਹਨੂੰ ਹੋਰ ਚੀਜ਼ਾਂ, ਅਗਲੇ ਸੁਣਾ ਗਏ ਆ ਨਾ। ਨਾਲੇ ਵੇਖ ਲਓ, ਆਪਣੀ ਜਨਾਨੀ ਦੇ ਗੁਣ ਗਾਉਣ ਡਿਆ ਸੀ, ਤੁਹਾਨੂੰ ਬੁਰਿਆ ਕਹਿ ਗਿਆ ਉਹ।
ਉਹ ਗੁਰਲੀਨ, ਬਸ ਕਰ, ਤੂੰ ਹੀ ਮੇਰਾ ਸਿਰ ਨਾ ਖਾ ਹੈਗਾ। ਕੋਈ ਗੱਲ ਨਹੀਂ, ਬੱਚੇ ਦੀ ਗੱਲ ਤੂੰ ਛੱਡ ਤੇ ਪਿੰਦਰ ਨੂੰ ਤੇ ਮੈਂ ਵੇਖ ਲਾਂਗਾ ਨਾ ਬਾਅਦ ਚ ਜਿਹੜੀਆਂ ਗੱਲਾਂ ਪੁੱਠੀਆਂ ਸਿੱਧੀਆਂ ਕਰਕੇ ਗਿਆ ਵਾ।
ਤੁਸੀਂ ਕੀ ਲੈਣ ਆ ਗਏ ਸੀ? ਅੱਜ ਜੇ ਤੁਸੀਂ ਨਾ ਨਾ ਆਉਂਦੇ ਤੇ ਇਹਦਾ ਲਾਹ ਝਾਮਾ ਮੈਂ ਦੇਣਾ ਸੀ।
ਝਾਂਬਾ ਤੇ ਤੂੰ ਲਾ ਦੇਣਾ ਸੀ, ਪਰ ਮੈਨੂੰ ਤਾਂ ਪਿੰਦਰ ਤੇ ਗੁੱਸਾ ਬੜਾ ਆਉਣ ਡਿਆ ਵੀ ਇਹ ਕਿੱਦਾਂ ਜਨਾਨੀ ਸਾਈਡ ਲੈਣ ਡਿਆ ਆਣ ਕੇ, ਸੁਣੀ ਨਹੀਂ ਗੱਲ ਕੁਝ ਨਹੀਂ ਤੇ ਉਲਟਾ ਆਣ ਕੇ ਡਿਆ ਆਣ ਕੇ ਸਾਨੂੰ ਖਪਣ ਡਿਆ ਦੇਣਾ। ਚੰਗੇ ਲੱਗੀ ਏਦਾਂ?
ਤੁਸੀਂ ਵੀ ਭਰਾ ਦੇ ਗੁਣ ਗਾਉਂਦੇ ਫਿਰਦੇ ਹੁੰਦੇ ਸੀ, ਵੀਰ ਮੇਰਾ, ਵੀਰ ਮੇਰਾ। ਵੇਖ ਲਿਆ ਅੱਜ ਤੁਸੀਂ ਇਹਨੂੰ?
ਉਹ ਚੱਲ ਜਾ ਯਾਰ, ਮੇਰਾ ਦਿਮਾਗ ਨਾ ਖਪਾ।
ਅਗਮ, ਇੱਧਰ ਆ ਮੇਰਾ ਪੁੱਤ। ਕਾਹਦੇ ਲਈ ਪੁੱਤ ਇੰਨਾ ਖਲਾਰਾ ਪਾਉਣਾ ਹੁੰਨਾ ਵਾ? ਆ ਤੈਨੂੰ ਮੈਂ ਪਾਪਾ ਲਾਗੇ ਛੱਡ ਕੇ ਆਵਾਂ ਤੇ ਫਿਰ ਮੈਂ ਆਣ ਕੇ ਆ ਚੁੱਕਦੀ। ਇੱਧਰ ਆ ਮੇਰਾ ਲੱਡੂ ਜਿਹਾ, ਆ ਜਾ ਮੇਰਾ ਸੋਹਣਾ ਪੁੱਤ।
ਇਹਨੂੰ ਬਾਹਰ ਚੁੱਕੀ, ਪਹਿਲਾਂ ਜਿਹੜਾ ਖਲਾਰਾ ਪਿਆ ਉਹਨੂੰ ਚੁੱਕ।
ਚੁੱਕ ਦੇਣੀ, ਮੁੰਡੇ ਨੂੰ ਉੱਧਰ ਛੱਡ ਆਵਾਂ, ਚੁੱਕ ਕੇ ਜਾਵਾਂਗੀ।
ਚੁੱਕ ਕੇ ਜਾਈ ਤੇ ਜਾਣਾ ਨਹੀਂ, ਮੈਂ ਤੇਰੀ ਨੌਕਰ ਲੱਗੀ ਆ? ਕਿੱਡੀ ਸਿਰ ਦੇ ਵਾਲਾਂ ਨੂੰ ਪੈ ਗਈ ਆ, ਮਾਸਾ ਕੁ ਗੱਲ ਕਹੀ ਆ। ਕੋਈ ਗੱਲ ਨੀ, ਤੈਨੂੰ ਤੇ ਮੈਂ ਦੱਸਾਂਗੀ। ਉਲਟੀ ਗਿਣਤੀ ਨਾ ਗਿਣਨੀ ਸ਼ੁਰੂ ਕਰ ਦੇ।
ਆ ਫੜੋ ਇਹਨੂੰ ਤੇ ਮੈਂ ਚਾਦਰ ਝਾੜ ਆਵਾਂ।
ਲਿਆ। ਅਗਮ ਕਿਉਂ ਇਦਾਂ ਦੇ ਕੰਮ ਕਰਦਾ ਨਾ ਤੂੰ?
ਵੇਖ ਲਓ, ਮਾਸਾ ਕੁ ਜਿੰਨੀ ਗੱਲ ਸੀ ਤੇ ਕਿੱਥੇ ਚੜੇ ਤੇ ਕਿੱਥੇ ਉਤਰੇ ਦੋਵੇਂ ਜੀ। ਇਸੇ ਕਰਕੇ ਨਹੀਂ ਪਿੰਦਰ ਇਹਨੂੰ ਮੈਂ ਅਗਮ ਨੂੰ ਉੱਥੋਂ ਲੈ ਕੇ ਆਉਂਦੀ ਵੀ ਇਹਦੇ ਤੋਂ ਤੇ ਇਹਨੇ ਰੋਜ਼ ਲੜਾਈ ਪਾ ਹੀ ਛੱਡਿਆ ਕਰਨੀ ਆ।
ਨਾ ਹੁਣ ਇਹਨਾਂ ਕਰਕੇ ਹੀ ਉੱਥੇ ਮੁੰਡਾ ਛੱਡ ਛੱਡਣਾ ਵਾ? ਇਦਾਂ ਦਾ ਸਰ ਗਿਆ, ਕੱਲ ਨੂੰ ਆਖਣਗੇ ਤੁਸੀਂ ਵੀ ਨਿਕਲ ਜਾਓ ਘਰੋਂ।
ਤੇ ਜਿੱਦਾਂ ਦੇ ਉਹਨਾਂ ਨੇ ਕੰਮ ਫੜੇ, ਮੈਨੂੰ ਤੇ ਲੱਗਾ ਉਹਨਾਂ ਨੇ ਕੱਢ ਕੇ ਹੀ ਸਾਹ ਲੈਣਾ ਵਾ।
ਕੱਢ ਕੇ ਵਿਖਾਉਣ, ਇਹਨਾਂ ਦਾ ਕੱਲਿਆਂ ਦਾ ਨਾ ਹਿੱਸਾ, ਅਸੀਂ ਸ਼ਦਾਈ ਬੈਠੇ ਆ।
ਇਹਨੂੰ ਇੱਥੇ ਸਾਂਭ ਕੇ ਰੱਖੋ ਤੇ ਮੈਂ ਉਹ ਘਰ ਆਵਾਂ ਸਾਫ਼।
ਇਹਨੂੰ ਉਧਰ ਨਾ ਜਾਣ ਦਿਆ ਕਰ।
ਪਿੰਦਰ ਚੱਲ ਜਾਂਦਾ ਹੁਣ ਫਿਰ ਮੈਂ ਵੀ ਕੀ ਕਰਾਂ? ਨਿਆਣਾ ਵਾ, ਉਹਨੂੰ ਕਿਹੜੀ ਸਮਝ ਆ? ਉਹਨੂੰ ਹਲੇ ਵੀ ਕੋਈ ਪਤਾ ਵਾ ਵੀ ਕੀ ਘਰ ਵਿੱਚ ਹੋਇਆ ਤੇ ਕੀ ਨਹੀਂ ਹੋਇਆ? ਉਹਨੂੰ ਤੇ ਖੇਡਣ ਨਾਲ ਮਤਲਬ ਆ।
ਲੈ ਵੀ ਦੋਵਾਂ ਜੀਆਂ ਨੂੰ ਪਤਾ ਨਹੀਂ ਹੋਈ ਕੀ ਗਿਆ ਏ।
ਅੱਜ ਤੇ ਮੈਨੂੰ ਲਵ ਦੀ ਵੀ ਨਹੀਂ ਸਮਝ ਆਉਂਦੀ, ਉਹ ਕਿੰਨਾ ਅਗਮ ਦੇ ਨਾਲ ਕਰਦਾ ਵਾ।
ਪਹਿਲਾਂ ਆਪ ਹੀ ਚੀਜ਼ ਲਿਆ ਦਿੰਦਾ ਵਾ ਤੇ ਮੁੜ ਕੇ ਲੜਨ ਲੱਗ ਪੈਂਦੇ ਨੇ। ਇਹਦੇ ਨਾਲੋਂ ਚੰਗਾ ਤੂੰ ਲਿਆ ਹੀ ਨਾ।
ਹਾਂ, ਇਹਨਾਂ ਤੇ ਹੋਰ ਸਹੀ ਗੱਲ ਆ, ਗਾਂਹ ਤੋਂ ਲਿਆ ਕੇ ਦਿੱਤੀ ਨਾ ਤੇ ਮੈਂ ਤੇ ਨਹੀਂ ਮੁੰਡੇ ਨੂੰ ਫੜਨੇ ਦਿਆ ਕਰਨੀ।
ਜੇ ਬਾਅਦ ਚ ਬਿਲਕੁਲ ਇਦਾਂ ਹੀ ਕਰੀ, ਗੁੱਸਾ ਕਰਦਾ ਤਾਂ ਕਰੇ।
ਮੈਂ ਸਾਫ਼ ਕਰ ਆਵਾਂ।
ਜਾ ਕਰ ਆ। ਉਹ ਲੱਡੂ, ਤੂੰ ਕਿਉਂ ਇਹੋ ਜਿਹੇ ਗੰਦੇ ਗੰਦੇ ਕੰਮ ਕਰਦਾ ਹੁੰਦਾ ਪੁੱਤ?
ਲੈ ਠੀਕ ਹੈ ਨਾ, ਹੁਣ ਤੇ ਨਹੀਂ ਨਾ ਕੋਈ ਕਸਰ ਹੈਗੀ?
ਨੀ ਮੈਨੂੰ ਲੱਗਦਾ ਤੈਨੂੰ ਵੀ ਨੀ ਮਾਸਾ ਅਕਲ, ਮੁੰਡੇ ਨੂੰ ਤੂੰ ਕੀ ਦੇਣੀ ਆ? ਥੱਲੇ ਖਲਾਰਾ ਪਾ ਕੇ ਰੱਖਤਾ ਵਾ, ਕੀੜੀਆਂ ਚੜ੍ਹਨੀਆਂ ਬੈੱਡ ਤੇ। ਤੇ ਨਾਲੇ ਇਹਨੂੰ ਬੈੱਡ ਸ਼ੀਟ ਨੂੰ ਨਾ ਧੋ ਕੇ ਲਿਆ।
ਇਹਨੂੰ ਕੀ ਹੋਇਆ, ਝਾੜ ਕੇ ਤੇ ਲਿਆ ਦਿੰਨੀ ਆ।
ਝਾੜ ਕੇ ਨੀ ਲਿਆਉਣੀ, ਧੋ ਕੇ ਲਿਆ। ਗੱਲਾਂ ਤਾਂ ਬੜੀਆਂ ਕਰਨ ਡਈ, ਫੜ।
ਲਿਆ ਫੜਾ।
ਔਖੀ ਕਾਹਦੀ ਹੋਣ ਡਈ ਆ? ਮੇਰੇ ਸਿਰ ਸਾਹਨ ਕਰਨਾ ਈ, ਹਜੇ ਝਾੜੂ ਵੀ ਲਾਉਣਾ ਵਾ। ਬਾਹਰ ਤੇ ਨੱਕ ਤੇ ਮੱਖੀ ਨੀ ਪੈਣ ਦੇਣ ਡਈ। ਮੈਂ ਕਰ ਦੇਣੀ, ਕਰ ਹੁਣ। ਕਿੱਡੀ ਔਖੀ ਹੋਣ ਲੱਗੀ ਆ, ਬੰਦਾ ਪੁੱਛੇ ਕਰਨਾ ਨਹੀਂ ਆ।
ਇੱਧਰ ਆ ਹਾਂ, ਮੇਰੀ ਗੱਲ ਸੁਣ।
ਦੱਸੋ ਮੰਮੀ।
ਦੱਸਣਾ ਕੀ ਏ? ਉਹ ਤੇ ਚਲੋ ਨਿਆਣ ਸਿਆਣੇ ਡਏ ਸਨ ਆਪੋ ਵਿੱਚ, ਤੇ ਤੂੰ ਸਿਆਣਾ ਏ, ਨਾਲੇ ਉਂਝ ਵੱਡਾ ਵਾ, ਤੂੰ ਵੀ ਜਾਂਦਾ ਹੀ ਲੱਗ ਪਿਆ ਹਾਂ ਉਹਨਾਂ ਦੇ ਨਾਲ ਵੱਧ ਘੱਟ ਗੱਲਾਂ ਕਰਨ।
ਮੰਮੀ, ਮੈਂ ਕੀ ਕਰਨੇ ਸੀ ਜਾਂਦੇ ਨੂੰ, ਦੋਵੇਂ ਜੀ ਹੋਏ ਸੀ ਨਵਦੀਪ ਦੇ ਦੁਆਲੇ।
ਤੇ ਚੱਲ ਉਹ ਜੋ ਹੋਏ ਸਨ ਤੇ ਤੇਰਾ ਤੇ ਨਹੀਂ ਨਾ ਮਤਲਬ, ਤੂੰ ਵੱਡਾ ਸੈਂ, ਤੂੰ ਸਗੋਂ ਉਹਨਾਂ ਨੂੰ ਸਮਝਾਉਂਦੋ।
ਉਹ ਮੰਮੀ, ਵੱਡਾ ਤੇ ਹੁਣ ਗੱਲਾਂ ਸੁਣੀ ਜਾਈਏ ਇਹਨਾਂ ਦੀਆਂ।
ਕਿਸੇ ਵੇਲੇ ਪੁੱਤਰ ਜਰਨੀ ਵੀ ਪੈਂਦੀ ਏ, ਐਵੇਂ ਨੀ ਕਾਹਲਿਆਂ ਪਈਦਾ।
ਮੰਮੀ, ਕਿੱਡੀ ਕੁ ਆਖਰ ਆ ਗਈ ਸੀ ਭਲਾ? ਉਹ ਮਾਸਾ ਨੇ ਬਿਸਕੁਟ ਭੁਜੀਆ ਖਿਲਾਰਤੇ ਸੀ ਉੱਥੇ।
ਚੱਲ ਹੁਣ ਤੇ ਨਹੀਂ ਮੇਰੇ ਕੋਲ ਕੋਈ ਵੀ ਹੈਗਾ, ਤੈਨੂੰ ਮੈਂ ਸਗੋਂ ਸਿਆਣਿਆਂ ਕਰਕੇ ਡਈ ਆਂ ਆਖਣ। ਤੇ ਜੇ ਤੁਹਾਡੇ ਕੋਲ ਕੋਈ ਹੋਏ ਤੇ ਫਿਰ ਤੁਸੀਂ ਸਾਰੇ ਜਣੇ ਇੱਕੋ ਜਿਹੇ ਹੋ ਜਾਓ, ਫਿਰ ਮੱਤ ਕੌਣ ਦੇ ਤੁਹਾਨੂੰ?
ਉਹ ਮੰਮੀ, ਇਹਨਾਂ ਦਾ ਤਾਂ ਰੋਜ਼ ਦਾ ਕੰਮ ਹੋ ਗਿਆ।
ਚੰਗਾ, ਰੋਜ਼ ਦਾ ਕੰਮ ਹੋ ਗਿਆ ਵਾ ਨਾ, ਤੇ ਚੁੱਪ ਕਰ ਰਿਆ ਕਰੋ, ਏਦਾਂ ਨਾ ਕਰਿਆ ਕਰੋ ਤਮਾਸ਼ਾ ਘਰ 'ਚ ਰੋਜ਼ ਦਾ, ਚੰਗਾ ਨਹੀਂ ਹੁੰਦਾ।
ਕਿੰਨਾ ਕੁ ਚਿਰ ਮੰਮੀ ਚੁੱਪ ਰਵਾਂਗੇ? ਮੈਂ ਅੱਜ ਬੋਲਿਆ, ਮੈਂ ਕਦੀ ਬੋਲਿਆ ਦੱਸੋ ਅੱਗੇ ਕਦੀ?
ਤੈਨੂੰ ਬੋਲਣਾ ਵੀ ਨਹੀਂ ਸੀ ਚਾਹੀਦਾ। ਤੇ ਮੇਰੀ ਨਾਲੇ ਸੁਣ ਗੱਲ, ਤੁਸੀਂ ਜੋ ਮਰਜ਼ੀ ਆਪੋ ਵਿੱਚ ਵੱਧ ਘੱਟ ਕਰੋ, ਨਿਆਣੇ ਨੂੰ ਨੀ ਵਿੱਚ ਲਿਆਉਣਾ ਹੈਗਾ। ਸੌ ਸੁੱਖਣਾ ਦਾ ਮੁੰਡਾ ਹੈ, ਐਵੇਂ ਕੋਈ ਵੱਧ ਘੱਟ ਗੱਲ ਕੀਤੀ ਗਈ ਨਾ ਤੇ ਫੇਰ ਵੇਖਿਓ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਨਹੀਂ ਮੰਮੀ, ਅਸੀਂ ਉਹਨੂੰ ਕੀ ਕਹਿਣ ਡਏ ਆ?
ਭਾਵੇਂ ਨਹੀਂ ਕਹਿਣ ਡਏ।
ਚਲੋ ਠੀਕ ਆ, ਜਿੱਦਾਂ ਕਹੋਗੇ ਉਦਾਂ ਹੀ ਕਰ ਲਾਂਗੇ। ਹੋਰ ਦੱਸੋ।
ਮੈਂ ਦੱਸਣਾ ਕੀ ਏ, ਤੂੰ ਸਿਆਣਾ ਵਾ, ਤੂੰ ਨਾ ਵੱਧ ਘੱਟ ਬੋਲਿਆ ਕਰ। ਨਾਲੇ ਨਿਆਣੇ ਨਾਲ ਤੇ ਸੌ ਗੱਲਾਂ ਘਰ 'ਚ ਹੋ ਜਾਂਦੀਆਂ।
ਮੰਮੀ, ਉਹਨੂੰ ਵੀ ਸਮਝਾਇਆ ਕਰੋ ਹਾਂ ਦੂਜੇ ਨੂੰ ਵੀ ਥੋੜਾ ਜਿਹਾ।
ਚੱਲ ਸਮਝਾ ਲਾਂਗੀ ਉਹਨੂੰ ਵੀ ਮੈਂ, ਉਹ ਵੀ ਐਵੇਂ ਵੱਧ ਘੱਟ ਬੋਲੀ ਜਾਂਦਾ, ਚਾਹੀਦਾ ਨਹੀਂ ਉਹਨੂੰ।
ਉਹ ਤਾਂ ਮਾਰਦਾ ਵਾਣ ਤਲਵਾਰਾਂ ਦੇ। ਇਹਨਾਂ ਕੋਲ ਚਾਰ ਪੈਸੇ ਦੇ ਹੈਗੇ ਨੇ, ਪੈਸੇ ਇਹਨਾਂ ਤੁਸੀਂ ਸਾਂਭ ਕੇ ਰੱਖੋ।
ਉਹ ਤੇ ਪੁੱਤ ਮੈਨੂੰ ਵੀ ਪਤਾ ਵਾ, ਨਹੀਂ ਉਬਾਲਾ ਖਾਣਾ ਚਾਹੀਦਾ ਸਗੋਂ।
ਪਰ ਇਹ ਨਹੀਂ ਨਾ ਜਰਦੇ।
ਆਹੋ, ਪਰ ਨਹੀਂ ਨਾ, ਨਿਆਣੇ ਦੇ ਵਿੱਚ ਗੱਲ ਨਹੀਂ ਲਿਆਉਣੀ ਚਾਹੀਦੀ। ਤੇ ਗਾਂਹ ਤੋਂ ਮੱਤ ਸਿੱਖੀਂ, ਜੇ ਕੋਈ ਗੱਲ ਹੋ ਵੀ ਜਾਏਗੀ ਨਾ ਤੇ ਮੈਨੂੰ ਦੱਸਿਓ।
ਕੋਈ ਨਹੀਂ ਮੰਮੀ।
ਆਹੋ।
ਤੁਸੀਂ ਉਦੋਂ ਕਿੱਥੇ ਗਏ ਹੋ?
ਮੈਂ ਉਦੋਂ ਉਧਰ ਗਈ ਹਾਂ ਤੇਰੀ ਚਾਚੀ ਵੱਲ।
ਅੱਛਾ।
ਹਾਂ।
ਉਹ ਮੈਂ ਤੇ ਆਪ ਬਾਹਰੋਂ ਆਇਆ, ਖਪਿਆ ਤਪਿਆ, ਆਣ ਕੇ ਨਾ ਅੱਗੇ ਤਮਾਸ਼ਾ ਲਾਇਆ।
ਆਹੋ, ਤੇ ਮੈਂ ਵੀ ਇਹਨਾਂ ਵੱਲ ਵੇਖ ਕੇ ਡਈ ਆਖਣ ਵੀ ਇਹਨਾਂ ਨੂੰ ਹੋਇਆ ਕੀ, ਐਡੇ ਐਡੇ ਮੂੰਹ ਹੋਏ ਨੇ ਇਹਨਾਂ ਦੇ, ਤੇ ਮੈਂ ਪਿੰਦਰ ਨੂੰ ਪੁੱਛਣੀ ਆ। ਤੇ ਉਹ ਸਗੋਂ ਮੇਰੇ ਨਾਲ ਡਈ ਸੀ ਵੱਧ ਘੱਟ ਕਰਨ, ਤੈਨੂੰ ਪਤਾ ਹੀ ਹੈ ਨਾ, ਉਹਨੇ ਇੱਕ ਇੱਕ ਦੀਆਂ ਚਾਰ ਚਾਰ ਗੰਢਣੀਆਂ ਨੇ।
ਕਿੰਨੇ?
ਉਹਨੇ ਹੀ, ਗੁਰਲੀਨ ਨੇ ਹੀ, ਉਹ ਡਈ ਸੀ ਮੇਰੇ ਨਾਲ ਬੋਲਣ, ਆਂਦੀ ਭਾਜੀ ਨੂੰ ਨੀ ਬੋਲਣ ਦੀ ਜਾਚ ਹੈਗੀ।
ਆਹੋ, ਇਹਨਾਂ ਨੂੰ ਤਾਂ ਬੜੀ ਏ, ਇਹਨਾਂ ਕੋਈ ਵੱਡਾ ਨਹੀਂ ਛੋਟਾ ਨਹੀਂ ਵੇਖਣਾ ਹੁੰਦਾ ਮੰਮੀ।
ਚੱਲ ਮੇਰੀ ਗੱਲ ਸੁਣ ਪੁੱਤ, ਵੱਡੇ ਨੂੰ ਫਿਰ ਵੀ ਲਿਆ ਜਾਂਦਾ ਵਾ ਵਿੱਚ, ਨਿਆਣਿਆਂ ਦੀ ਗੱਲ ਨਿਆਣਿਆਂ 'ਚ ਹੀ ਰਹਿ ਜਾਂਦੀ ਏ।
ਮੰਮੀ, ਇਹ ਹੁਣ ਕਿਹੜਾ ਨਿਆਣਾ ਵਾ?
ਨਿਆਣਾ ਤੇ ਨਹੀਂ, ਉਹ ਤੇ ਮੈਨੂੰ ਪਤਾ ਵਾ, ਜਦੋਂ ਵਿਆਹੇ ਵਰੇ ਜਾਣ ਨਾ ਧੀਆਂ ਪੁੱਤਰ, ਫਿਰ ਨਿਆਣਾ ਕੋਈ ਵੀ ਨਹੀਂ ਹੁੰਦਾ।
ਆ ਤੇ ਫੇਰ?
ਗੱਲ ਕਰਨ ਦੇ ਵਿੱਚ ਜਿਹੜਾ ਵੱਡਾ ਉਹ ਵੱਡਾ, ਜਿਹੜਾ ਛੋਟਾ ਉਹ ਛੋਟਾ ਏ, ਪਰ ਲਵ ਨੂੰ ਵੀ ਸਿਆਣਾ ਬਣਨਾ ਚਾਹੀਦਾ ਹੁਣ। ਐਵੇਂ ਉਹਦੇ ਮਗਰ ਲੱਗ ਜਾਂਦਾ ਤੇ ਉਹ ਵੀ ਲੱਗ ਪੈਂਦਾ ਕਰਨ।
ਚਲੋ ਹੁਣ ਮੰਮੀ ਕੀ ਕਰੀਏ ਫਿਰ?
ਪਿੰਦਰ, ਇੱਧਰ ਆਓ ਹਾਂ, ਮੇਰੀ ਗੱਲ ਸੁਣੋ, ਫਿਰ ਚੱਲ ਜਾਓ ਜਿੱਥੇ ਵੀ ਜਾਣਾ ਵਾ।
ਦੱਸ ਕੀ ਜਾਣਾ ਈ?
ਅੰਦਰ ਆਓ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਜ਼ਰੂਰੀ।
ਚੱਲ ਆ। ਸੋ ਜਿਹੜਾ ਵੀ ਕੰਮ ਹੈਗਾ ਵਾ ਛੇਤੀ ਛੇਤੀ।
ਦੱਸਦੀ ਆ, ਰੁਕ ਜਾਓ ਇੱਕ ਮਿੰਟ।
ਵੇਖਾਂ ਭਲਾ ਕੀ ਗੱਲਾਂ ਕਰਨ ਡੇ ਆ ਬੂਹਾ ਬੰਦ ਕਰਕੇ।
ਇਹੋ ਜਿਹੀ ਵੀ ਕਿਹੜੀ ਗੱਲ ਆ ਬੂਹਾ ਬੰਦ ਕਰਕੇ ਜਿਹੜੀ ਹੋਣੀ ਹੈ?
ਪਿੰਦਰ, ਮੈਂ ਇਹ ਗੱਲ ਕਰਨੀ ਕਿ ਮੇਰੇ ਕੋਲ ਕੁਝ ਪੈਸੇ ਹੈਗੇ ਆ ਤੇ ਕੁਝ ਤੇ ਆਪਾਂ ਜਮ੍ਹਾਂ ਕਰਵਾਏ ਨੇ, 30-40 ਹਜ਼ਾਰ ਰੁਪਿਆ ਹੈਗਾ ਵਾ, ਤੇ ਉਹ ਵੀ ਤੁਸੀਂ ਜਮ੍ਹਾਂ ਕਰਾ ਆਓ ਹਾਂ।
ਜਮਾ ਕੋਈ ਨਹੀਂ ਕਰਾ ਦੇਣਾ ਤੇ ਇਦਾਂ ਨਾ ਕਰੀਏ, ਪੈਸੇ ਉਹ ਵੀ ਹੈਗੇ ਨੇ, ਆ ਵੀ ਹੈਗੇ ਨੇ, ਤੇ ਤੂੰ ਦੁਕਾਨ ਹੀ ਲੈ ਲਾ ਕੋਈ ਸ਼ਹਿਰ।
ਪਿੰਦਰ, ਇੰਨੇ ਕੁ ਪੈਸਿਆਂ ਦੀ ਕਿੱਥੇ ਦੁਕਾਨ ਆਉਣੀ ਆ? ਤੇ ਜਾਂ ਮੈਨੂੰ ਪਿੰਡ ਚੋਂ ਇੱਕ ਕਹਿਣ ਡਈ ਸੀ ਵੀ ਅਸੀਂ ਕਮੇਟੀ ਸ਼ੁਰੂ ਕੀਤੀ ਆ 2.5 ਲੱਖ ਵਾਲੀ, ਤੇ ਜਾਂ ਮੇਰਾ ਇਰਾਦਾ ਫਿਰ ਉਹ ਪਾ ਦਿੰਨੇ ਆ ਤੇ ਫਿਰ ਬਾਅਦ ਵਿੱਚ ਲੈ ਲਾਂਗੇ।
ਹਾਂ, ਇਹ ਵੀ ਕੰਮ ਸਹੀ ਆਂਦਾ।
ਪਰ ਇਹ ਕਿ ਉਹਦੇ ਵਾਸਤੇ 2 ਸਾਲ ਖਲੋਣਾ ਪੈਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਇਹ ਵੀ ਹੈ ਵੀ ਇਧਰੋਂ ਪੈਸੇ ਵੀ ਤਾਂ ਇਕੱਠੇ ਹੋ ਜਾਂਦੇ ਆ ਨਾ।
ਜੇ ਆਪਾਂ ਪਹਿਲਾਂ ਸਟਾਰਟਿੰਗ 'ਚ ਚੁੱਕਾਂਗੇ ਫਿਰ ਘਾਟਾ ਬੜਾ ਪੈਂਦਾ ਵਾ।
ਆਪਾਂ ਕੀ ਕਰਨਾ ਚੁੱਕ ਕੇ?
ਪਰ ਫਿਰ ਦੁਕਾਨ ਇੰਨੇ ਕੁ ਪੈਸਿਆਂ ਦੀ ਕਿੱਥੋਂ ਆ ਜਾਣੀ ਆ?
ਉਹ ਪੈਸੇ ਹੈਗੇ ਨੇ।
ਪੈਸੇ ਕਿੱਥੋਂ ਆਏ ਤੁਹਾਡੇ ਕੋਲ?
ਮੇਰੇ ਕੋਲ ਨਹੀਂ ਆ, ਮੰਮੀ ਕੋਲ ਵੀ ਹੈਗੇ ਨੇ ਤੇ ਡੈਡੀ ਕੋਲ ਵੀ ਹੈਗੇ ਨੇ। 2.5 ਲੱਖ ਰੁਪਇਆ ਮੰਮੀ ਦੇ ਖਾਤੇ 'ਚ ਜਮ੍ਹਾਂ ਹੈ ਤੇ 2.5-3 ਲੱਖ ਡੈਡੀ ਦੇ 'ਚ।
ਉਹਨਾਂ ਕੋਲ ਇੰਨੇ ਪੈਸੇ ਕਿੱਥੋਂ ਆਏ ਪਿੰਦਰ?
ਹੁਣ ਨਵਦੀਪ, ਸਭ ਕਾਹੇ ਵਾਲੇ ਨੇ ਉਹ।
ਚੱਲ ਸਗੋਂ ਵਧੀਆ ਵਾ, ਉਹਨਾਂ ਕੋਲ ਵੀ ਹੈਗੇ ਨੇ ਤੇ ਉਹਨਾਂ ਦੇ ਤੁਸੀਂ ਰਹਿਣ ਦਿਓ, ਆਪਾਂ ਨੀ ਉਹ ਛੇੜਨੇ ਹੈਗੇ। ਮੁੜ ਕੇ ਫੇਰ ਕਹਿਣਗੇ ਕੱਲ ਨੂੰ ਜੇ ਕਿਸੇ ਦੂਜੇ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਮੰਮੀ ਡੈਡੀ ਕੋਲ ਲੈ ਕੇ ਪੈਸੇ ਤੇ ਫੇਰ ਦੁਕਾਨ ਖੋਲੀ ਏ।
ਉਹਨਾਂ ਦੱਸਣਾ ਥੋੜੀ ਉਹਨਾਂ ਨੂੰ। ਮੰਮੀ ਨੇ ਮੈਨੂੰ ਇੰਨੀ ਗੱਲ ਕਹੀ ਹੈ ਵੀ ਜੇ ਲੋੜ ਹੋਏਗੀ ਨਾ ਤੇ ਲੈ ਲਈ। ਜਦੋਂ ਇਹਨੂੰ ਠੇਕਾ ਨਹੀਂ ਦਿੱਤਾ, ਮੰਮੀ ਤੇ ਉਦੋਂ ਵੀ ਕਹਿੰਦੀ ਸੀ ਵੀ ਲੈ ਲੈ। ਉਹ ਮੈਂ ਕਿਹਾ ਵੀ ਰਹਿਣ ਦੋ ਜਮਾ ਹੀ। ਚੱਲ ਜੇ ਲੋੜ ਪਏ ਤੇ ਬੰਦਾ ਕਢਾ ਵੀ ਲੈਂਦਾ, ਐਡੀ ਗੱਲ ਵੀ ਨਹੀਂ ਹੈਗੀ ਕੋਈ।
ਆਹੋ, ਚਲੋ ਫਿਰ ਕਰ ਲਿਓ ਗੱਲ ਉਹਨਾਂ ਦੇ ਨਾਲ।
ਕੋਈ ਨਹੀਂ, ਮੈਂ ਮੰਮੀ ਨਾਲ ਕਰਾਂਗਾ ਗੱਲ।
ਸਗੋਂ ਜੇ ਮੰਨ ਜਾਣਗੇ ਤੇ ਲੈ ਲਾਂਗੇ ਤੇ ਬਾਅਦ ਵਿੱਚ ਹੌਲੀ ਹੌਲੀ ਹਰ ਮਹੀਨੇ ਇਹਨਾਂ ਦੇ ਖਾਤੇ 'ਚ ਫੇਰ ਜਮ੍ਹਾਂ ਕਰਵਾਈ ਜਾਵਾਂਗੇ।
ਵਾਕਈ।
ਚੱਲ ਜੇ ਚੀਜ਼ ਕੋਲ ਹੋਏ ਤੇ ਵਰਤ ਈ ਲਈਦੀ ਏ।
ਇੱਕ ਕੰਮ ਕਰਦੇ ਆ ਫਿਰ, ਮੰਮੀ ਹੁਣਾਂ ਕੋਲ ਲੈ ਲੈਣੇ ਪੈਸੇ, ਉਹਦੀ ਦੁਕਾਨ ਲੈਨੇ ਆ ਸ਼ਹਿਰ, ਤੇ ਕਮੇਟੀਆਂ ਜਿਹੜੀਆਂ ਨੇ ਉਹ ਤਾਂ ਵੀ ਪਾਈ ਜਾਵਾਂਗੇ।
ਆਹੋ, ਤੇ ਪਾਵਾਂਗੇ ਫੇਰ ਹੀ ਕੁਝ ਬਣਨਾ ਵਾ। ਐਦਾਂ ਤੇ ਹੁਣ ਮੰਨ ਲਓ ਜਿਹੜੇ ਪੈਸੇ ਹੁੰਦੇ ਨੇ ਆ ਤੇ ਮੈਂ ਲੁਕਾ ਲੁਕੋ ਕੇ ਤੁਹਾਡੇ ਤੋਂ ਰੱਖਦੀ ਆ ਤੇ ਫੇਰ ਬਚੇ ਨੇ, ਨਹੀਂ ਤੇ ਤੁਸੀਂ ਤੇ ਆਂਦੇ ਜਿੰਨੇ ਹੈਗੇ ਨਵਦੀਪ ਮੈਨੂੰ ਫੜਾ ਦੇ, ਮੈਨੂੰ ਉੱਥੋਂ ਨਾ ਲਿਆਉਣੇ ਪੈਣ।
ਮੈਂ ਕਿਹੜੇ ਜਾੜਨ ਡਿਆ, ਮੈਂ ਵੀ ਤੁਹਾਡੇ ਲਈ ਡਿਆ ਆ।
ਭਾਵੇਂ ਤੁਸੀਂ ਸਾਡੇ ਲਈ ਕਰਨ ਡਏ ਹੋ, ਪਰ ਇਹ ਕਿ ਘਰ 'ਚ ਪੈਸੇ ਪਏ ਹੋਣ ਨਾ, ਖਰਚੇ ਜਾਂਦੇ ਨੇ, ਤੇ ਇਹ ਆ ਕਿ ਪਤਾ ਹੋਏ ਨਾ ਵੀ ਅਸੀਂ ਕਿਤੇ ਦੇਣੇ ਆ ਤੇ ਫਿਰ ਅਸੀਂ ਉਸ ਹਿਸਾਬ ਨਾਲ ਖਰਚਾ ਕਰਦੇ ਆ।
ਨਹੀਂ, ਇਹ ਤੇ ਗੱਲ ਤੇਰੀ ਸਹੀ ਹੈ। ਚੱਲ ਕੋਈ ਨਹੀਂ, ਹਜੇ ਤੂੰ ਰੱਖ ਤੇ ਵੇਹਨੇ ਆ ਫਿਰ ਬਾਅਦ ਚ ਕੀ ਕਰਨਾ ਵਾ, ਗੱਲ ਕਰਾਂਗਾ ਮੰਮੀ ਨਾਲ।
ਆਹੋ, ਕੋਈ ਨਹੀਂ, ਤੁਸੀਂ ਕਰ ਲਿਓ ਉਹਨਾਂ ਨਾਲ ਗੱਲ।
ਚੱਲ ਇਹੋ ਹੀ ਬਸ?
ਤੇ ਹਾਂ, ਮੈਂ ਇਹੋ ਗੱਲ ਕਰਨੀ ਸੀ। ਮੈਂ ਤਾਂ ਕਰਕੇ ਬੂਹਾ ਬੰਦ ਕੀਤਾ ਕਿ ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਤੇ ਔਖੇ ਹੋ ਜਾਣਾ ਵਾ ਕਿ ਇਹਨਾਂ ਕੋਲ ਇੰਨੇ ਪੈਸੇ ਕਿੱਥੋਂ ਆਏ। ਪਰ ਉਹਨਾਂ ਨੇ ਇਹ ਨਹੀਂ ਨਾ ਸੋਚਣਾ ਵੀ ਹੁਣ ਇਹ ਵੀ ਕਮਾਈ ਕਰਦੀ ਹੈ, ਸਵਾਈ ਦੇ ਕਿਹੜੇ ਥੋੜੇ ਪੈਸੇ ਹੁੰਦੇ ਨੇ।
ਆਹੋ, ਨਹੀਂ ਬਥੇਰੇ ਬਣ ਜਾਂਦੇ ਨੇ।
ਹੋਰ।
ਚੱਲ ਕੋਈ ਨਹੀਂ, ਫਿਰ ਕਰ ਤੂੰ ਆਪਣਾ ਕੰਮ।
ਠੀਕ ਆ। ਚੱਲ ਹੁਣ ਜੇ ਮੰਮੀ ਨਾਲ ਗੱਲ ਕਰਨਗੇ ਨਾ ਤੇ ਸਗੋਂ ਦੁਕਾਨ ਲੈ ਲਾਂਗੇ ਤੇ ਫਾਇਦਾ ਹੀ ਆ ਸ਼ਹਿਰ ਵਿੱਚ। ਇੱਥੇ ਪਿੰਡ ਵਿੱਚ ਤੇ ਜਿਹੜੇ ਇੱਥੋਂ ਸਵਾਈ ਦੇ ਕੇ ਜਾਂਦੇ ਉਹੋ ਹੀ ਇਕੱਠੀ ਹੁੰਦੀ ਆ, ਤੇ ਉੱਥੇ ਹੋਰ ਵੀ ਕਿੰਨੇ ਲਾਂਭੇ ਦੇ ਲੋਕ ਜੁੜ ਜਾਣੇ ਆ।
ਵੇਖ ਲਾ, ਮੰਮੀ ਡੈਡੀ ਕਿੱਡੇ ਚਲਾਕ ਆ। ਇਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਕਿੰਨੇ ਪੈਸੇ ਆ, ਸਾਡੇ ਨਾਲ ਵੇਖ ਕਿਤੇ ਗੱਲ ਹੀ ਨਹੀਂ ਕੀਤੀ।